ਤੇ ਮੋਰਨੀਆਂ ਛੜੇ ਪਟਨ ਨੂੰ ਪਾਈਆਂ ਕੁੜਤੀ ਤੇ ਮੋਰਨੀਆਂ।
ਛੜੇ ਪਟਨ ਨੂੰ ਪਾਈਆਂ ਕੁੜਤੀ ਤੇ ਮੋਰਨੀਆਂ, ਛੜੇ ਪਟਨ ਨੂੰ ਪਾਈਆਂ।
ਹਰੀ ਪਹੁੰਚੀ ਨੀ
ਪਹੁੰਚੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ।
ਬੇਰਾਂ ਵਿੱਚੋਂ ਬੇਰ ਤੋੜਿਆ, ਬੇਰ ਤੋੜਿਆ ਕਿਸੇ ਦਾ, ਰਾਂਝਾ ਨੀ ਰਾਂਝਾ ਫੁੱਲ ਬਗੀਚੀ ਦਾ।
ਰਾਂਝਾ ਨੀ ਰਾਂਝਾ ਫੁੱਲ ਬਗੀਚੀ ਦਾ, ਰਾਂਝਾ ਨੀ ਰਾਂਝਾ ਫੁੱਲ ਬਗੀਚੀ ਦਾ, ਰਾਂਝਾ ਨੀ ਰਾਂਝਾ ਫੁੱਲ ਬਗੀਚੀ ਦਾ। ਬੱਲੇ ਬੱਲੇ ਨੀ ਤੇ ਪੂਣੀਆਂ ਟਾਪ ਤੇ ਚਾਰ ਸਾਤਾ ਨੀ ਤੇ ਰੰਜਨਾ ਦਾ।
ਤੇਰਾ ਗੋਰਾ ਗੋਰਾ ਰੰਗ ਨੀ ਤੂੰ ਕੂਣੀ ਪੱਟ ਤੋਂ ਕੁਰਬਾਨ ਹੁਣ ਜੱਟੀ ਜੱਟ ਤੋਂ,
ਹਾਏ ਹਾਏ। ਹਾਏ ਹਾਏ
ਹੋ ਗਈ ਕੁਰਬਾਨ ਹੁਣ ਜੱਟੀ ਜੱਟ ਤੋਂ,
ਹੋ ਗਈ ਕੁਰਬਾਨ, ਹੋ ਗਈ ਜੱਟੀ ਜੱਟ ਤੋਂ।
ਜੈ ਵੱਡੀ ਦਾ ਬਲੂੰਗੜਾ
ਰੋਵੇ, ਹਾਏ ਨੀ ਜੈ ਵੱਡੀ ਦਾ ਬਲੂੰਗੜਾ ਰੋਵੇ, ਬਾਪੂ ਬਾਪੂ ਕਰਦਾ ਨੀ ਬਲੂੰਗੜਾ ਰੋਵੇ, ਬਾਪੂ ਕਰਦਾ ਨੀ ਬਲੂੰਗੜਾ ਰੋਵੇ, ਬਾਪੂ ਇਹਦੇ ਪਿਓ ਦੇ ਹੈ ਨੀ ਇਹਦੇ ਕਿੱਥੋਂ ਹੋਵੇ, ਹਾਏ ਨੀ ਜੈ ਵੱਡੀ ਦਾ ਬਲੂੰਗੜਾ ਰੋਵੇ,
ਹਾਏ ਨੀ ਆਪੇ ਦਿੰਦੀ ਸੁੱਟ ਨੀ ਬਲੂੰਗੜਾ
ਰੋਵੇ,
ਹਾਏ ਨੀ ਜੈ
ਵੱਡੀ ਦਾ ਬਲੂੰਗੜਾ ਰੋਵੇ।
ਕਾਲਜੇ ਦੀ ਅੱਗ ਨੀ ਮੈਂ
ਆਪੇ ਲਾਵਾਂ ਚੱਕ ਨੀ ਬਲੂੰਗੜਾ ਰੋਵੇ, ਹਾਏ ਨੀ ਜੈ ਵੱਡੀ ਦਾ ਬਲੂੰਗੜਾ ਰੋਵੇ, ਹਾਏ ਨੀ ਜੈ ਵੱਡੀ ਦਾ ਬਲੂੰਗੜਾ ਰੋਵੇ,
ਹਾਸੀ ਮਾਸੀ ਕਰਦਾ ਨੀ
ਬਲੂੰਗੜਾ ਰੋਵੇ, ਹਾਸੀ ਮਾਸੀ ਕਰਦਾ ਨੀ ਬਲੂੰਗੜਾ।
ਓ ਨੀ ਮੈਂ ਅੱਜ ਘਰ
ਬਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਬਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਬਾਰ, ਕਾੜਾ ਚੱਲੇ ਚੱਕ ਤੂੰ, ਕਾੜਾ ਚੱਲੇ ਚੱਕ ਤੂੰ।
ਬਸ ਹਾਰ ਗਈਆਂ ਨਾ।
ਬੱਲੇ ਬੰਦਾਰੂ ਦੀ ਸੁੱਤੀ ਪਈ ਨੂੰ
ਚਲੋ ਹਾਂ, ਵੈਰੀ ਗੁੱਡ।
ਐਡਾ ਕਿਹੜਾ ਹਮਦਰਦੀ, ਸੁੱਤੀ ਪਈ ਨੂੰ ਪੱਖੀ ਦੀ ਚੱਲ ਮਾਰੇ, ਐਡਾ ਕਿਹੜਾ ਹਮਦਰਦੀ, ਸੁੱਤੀ ਪਈ ਨੂੰ ਪੱਖੀ ਦੀ ਚੱਲ ਮਾਰੇ, ਐਡਾ ਕਿਹੜਾ ਹਮਦਰਦੀ।
ਨੀ ਸੁੰਨੀ ਕੁੜੀਏ ਕਾਂਟੇ ਵਾਲੀਏ
ਟੱਪ ਲੈਂਦੇ ਤੇਰੀ ਐਸੇ ਤੁਮਾ ਐਸੀ ਟੱਪਾ ਲਾਉਂ teeyan ਟੱਪ ਲੈਂਦੇ,
ਐਸੀ ਟੱਪਾ ਲਾਉਂ teeyan ਟੱਪ ਲੈਂਦੇ, ਕਾਂਟੇ ਤੇਰੇ ਲਾ ਲਾਂਗੇ, ਜੁੱਤੀ ਮਾਰ
ਲਾ ਜਾ ਪਾਲਾਂਗੇ, ਜੁੱਤੀ ਮਾਰ ਮਲਾਜਾ ਪਾ ਲਾਂਗੇ। ਓ ਮੇਰੇ ਜੇਠ ਪੂਣੀਆਂ ਪੱਤੇ ਦੇਖੋ ਨੀ ਮੇਰੇ ਹਾਣ ਦੀ, ਓ ਮੇਰੇ ਜੇਠ ਪੂਣੀਆਂ ਪੱਤੇ ਦੇਖੋ ਨੀ ਮੇਰੇ ਹਾਣ ਦੀ, ਓ ਮੇਰੇ
ਵਾਰੀ ਵਾਰੀ ਵਾਰਸੀ ਖੱਟਣ ਗਿਆ ਸੀ, ਬਟੂਏ 'ਚ ਪੈਸੇ ਪਾ ਕੇ ਨੀ ਲੁਧਿਆਣੇ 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 ਸਟੇਸ਼ਨ ਤੇ ਮੁੜਿਆ ਜੇਬ ਕਟਾ ਕੇ ਨੀ ਲੁਧਿਆਣੇ
ਸਟੇਸ਼ਨ ਤੇ ਮੁੜਿਆ ਜੇਬ ਕਟਾ ਕੇ ਨੀ ਲੁਧਿਆਣੇ ਸਟੇਸ਼ਨ ਤੇ ਮੁੜਿਆ ਜੇਬ ਕਟਾ ਕੇ ਨੀ ਲੁਧਿਆਣੇ ਸਟੇਸ਼ਨ ਤੇ।
ਆਵੇ ਮੂੰਹ ਲਟਕਾ ਕੇ ਨਹੀਂ, ਨਾਲ ਇੱਕ ਹੋਰ ਚੱਕ ਲਿਆ ਕਰੋ। ਆਂਟੀ ਪਾਓ ਤੁਸੀਂ ਬੋਲੀ।
ਮਹਿੰਦੀ ਵਾਲੇ ਪੈਰਾਂ ਵਿੱਚ ਪੰਜੇਬ ਬਣ ਕੇ, ਨੀ ਮੈਂ ਨੱਚਣਾ ਗਿੱਧੇ ਦੇ ਵਿੱਚ ਮੇਮ ਬਣ ਕੇ, ਨੀ ਮੈਂ ਨੱਚਣਾ ਗਿੱਧੇ ਦੇ ਵਿੱਚ ਮੇਮ ਬਣ ਕੇ, ਨੀ ਮੈਂ ਨੱਚਣਾ ਗਿੱਧੇ ਦੇ ਵਿੱਚ ਮੇਮ ਬਣ ਕੇ।
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ, ਕਦੇ ਨਾ ਖਾਦੇ
ਤੇਰੇ ਰਸ ਦੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ।
ਪਿਆਰਾ ਜਿਉਂਦੀ ਰੇ ਭਾਬੀ ਸਾਡੀਆਂ ਅੱਖਾਂ ਦਾ
ਤਾਰਾ ਜਿਉਂਦੀ ਰੇ ਭਾਬੀ, ਸਾਡੀਆਂ ਅੱਖਾਂ ਦਾ ਤਾਰਾ ਜਿਉਂਦੀ ਰੇ ਭਾਬੀ, ਸਾਡੀਆਂ ਅੱਖਾਂ ਦਾ ਤਾਰਾ ਜਿਉਂਦੀ ਰੇ ਭਾਬੀ।
ਲੱਖਾਂ ਦਾ ਮੈਂ ਲੌਂਗ ਚੜਾਇਆ ਭਾਬੀ ਤੇਰੇ ਰੰਗ ਵਰਗਾ, ਮੈਨੂੰ
ਤੇਰੀ ਵੱਲੋਂ ਫੇਰ ਆਇਆ ਭਾਬੀ ਤੇਰੇ ਰੰਗ ਵਰਗਾ, ਨੂੰ ਤੇਰੀ
ਉੱਥੇ ਕਹਿਣਾ ਨਾ ਪਵੇ ਨਾ।
ਸ਼ੌਕੀਨ ਸਾਡੀ ਧੀ ਦੇ ਪਾਣੀ ਨੂੰ, ਲੈ ਗਈ ਸ਼ੌਕੀਨ ਸਾਡੀ ਧੀ ਦੇ ਪਾਣੀ ਨੂੰ।
ਤੀਆਂ ਪਾਰਕ ਦੇ ਵਿੱਚ ਲਾਵਾਂਗੇ, ਰੌਣਕ ਖੂਬ ਵਧਾਵਾਂਗੇ, ਤੀਆਂ ਪਾਰਕ ਦੇ ਵਿੱਚ
ਲਾਵਾਂਗੇ, ਰੌਣਕ ਖੂਬ ਵਧਾਵਾਂਗੇ।
ਕੋਈ ਆਵੇਗੀ ਕੋਈ ਜਾਵੇਗੀ, ਕੋਈ ਆਵੇਗੀ ਕੋਈ ਜਾਵੇਗੀ। ਚੱਕ ਦੇ ਬੋਲੀਆਂ
ਤੇ ਗੱਲ ਵੀ ਖਿਲਾ ਦਿੱਤੀ, ਸਾਰੇ ਸਾਰੇ ਖਿਲਾਤੀ।
ਚੱਕਦੇ ਬੋਲੀਆਂ ਪੀ ਪੀ ਪੀ, ਚੱਕਦੇ ਬੋਲੀਆਂ ਪੀ ਬੋਲੀਆਂ ਪੀ ਪੀ ਪੀ, ਚੱਕਦੇ ਬੋਲੀਆਂ ਪੀ ਪੀ ਪੀ, ਚੱਕਦੇ ਬੋਲੀਆਂ ਪੀ ਪੀ ਪੀ, ਚੱਕਦੇ ਬੋਲੀਆਂ ਪੀ ਪੀ ਪੀ।
ਡਿਸਕੋ ਡਾਂਸ ਕਰ ਦੋ।
ਇਹਦਾ ਮੂੰਹ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਬੋਲੀ।
ਨੱਚਣੀਆਂ ਦਾ ਡਿੱਗ ਪੋ ਸਾਡੇ ਚਰਨੀ ਦਰਿਆਵਾਂ ਦੀ।
ਛੱਪੜਾਂ ਨੇ ਕਰਨੀ ਦਰਿਆਵਾਂ ਦੀ, ਛੱਪੜਾਂ ਨੇ ਕਰਨੀ।
ਨੱਚਣ ਵਾਲੇ ਦੀ ਅੱਧੀ ਨਾ ਰਹਿੰਦੀ, ਗਾਉਣ ਵਾਲੇ ਦਾ ਗਾਉਣਾ ਨੀ ਅੱਖ ਤੇਰੀ ਲੋ ਵਰਗੀ,
ਸੁਰਮੇ ਦਾ ਪਾਉਣਾ ਨੀ ਅੱਖ ਤੇਰੀ ਲੋ ਵਰਗੀ, ਸੁਰਮੇ ਦਾ ਪਾਉਣਾ ਨੀ ਅੱਖ ਤੇਰੀ ਲੋ ਵਰਗੀ।
ਕੱਦੂ ਲੈ ਗਈ ਨਗੌੜੇ ਵਾਲੀ ਵੀ ਕਰਨਾ।
ਅੱਖਾਂ ਰੱਖ ਦੇ ਕੁਵਾਰੀਆਂ ਤੇ ਅਸਾਂ ਵੀ ਨਹੀਂ ਰਹਿਣਾ ਕਿਸੇ
ਕੋਲੋਂ ਡਰ ਕੇ, ਕਿਹੜਾ ਲੰਘ ਜੂ, ਕਿਹੜਾ ਲੰਘ ਜੂ ਜੱਟੀ ਦੇ ਵੱਲ ਅੱਖ ਕਰਕੇ, ਕਿਹੜਾ ਲੰਘ ਜੂ, ਕਿਹੜਾ ਲੰਘ ਜੂ ਜੱਟੀ ਦੇ ਵੱਲ ਅੱਖ ਕਰਕੇ।
ਕਿਹੜਾ ਲੰਘ ਜੂ, ਕਿਹੜਾ ਲੰਘ ਜੂ ਜੱਟੀ ਦੇ ਵੱਲ ਅੱਖ ਭਰ ਕੇ।
ਵਾਂਗੂ ਮੱਛਾਂ ਦੇਵਾਂ ਗੇੜਾ ਕੁੜੀਓ,
ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਬੇੜਾ।
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਮਾ ਦੇ ਕਾਲਾ ਮੁੰਡਿਆ ਵੇ ਮੈਨੂੰ
ਨੱਚਦੀ ਨੂੰ ਲੱਗਦਾ, ਕਾਲਾ ਮੁੰਡਿਆ ਵੇ ਮੈਨੂੰ ਨੱਚਦੀ ਨੂੰ ਲੱਗਦਾ।
ਰੱਬ ਘਟਾ ਤਾਂ ਚੜੀ ਆਉਂਦੀ ਜੇ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਮਾ ਦੇ ਘੇਰੇਦਾਰ ਮੁੰਡਿਆ ਵੇ, ਤੇਰੇ ਦਰ ਤੋਂ, ਤੇਰੇ ਦਰ ਤੋਂ ਲੰਘੂਗੀ ਦੀਵਾਰ ਮੁੰਡਿਆ, ਤੇਰੇ ਦਰ ਤੋਂ, ਤੇਰੇ ਦਰ ਤੋਂ ਲੰਘੂਗੀ ਦੀਵਾਰ ਮੁੰਡਿਆ ਵੇ ਤੇਰੇ।
ਕੰਨਾਂ ਦੀਆਂ ਵਾਲੀਆਂ ਬੁਲਾਰੇ ਪੈਂਦਾ ਜ਼ੋਰ,
ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ।
ਪਾਉ ਬੋਲੀਆਂ ਕਰੋ ਚਿੱਤ ਰਾਜੀ, ਨੱਚਦਿਆਂ ਨੂੰ ਨੱਚ ਲੈਣ ਦਿਓ।
ਪਾਉ ਬੋਲੀਆਂ ਕਰੋ ਚਿੱਤ ਰਾਜੀ, ਨੱਚਦਿਆਂ ਨੂੰ ਨੱਚ ਲੈਣ ਦਿਓ।
ਭਾਵੇਂ ਚੱਪਾਂ ਦੇ ਰੁਮਾਲ ਵਿਛਾ ਕੇ ਨੱਚਦਿਆਂ ਨੂੰ
ਆਏ ਹਾਏ ਆਏ ਹਾਏ।
ਰੁਮਾਲ ਵਿਛਾ ਕੇ ਨੱਚਦਿਆਂ ਨੂੰ ਨੱਚ ਲੈਣ ਦਿਓ।
ਪਾ ਕੇ ਨੀ।
ਪੰਜੇ ਲਾਈਰੇ ਪੰਜ ਕਲਿਆਣਾ ਵੱਜੋ ਪੈਣੀ ਕਾਣੀ ਪਾਖੜਾ ਨਾਥ ਪੁਰਾਨ ਥਾਣਾ ਵੀ ਪੂਲਾ ਪੂਲੀ ਕੋਲੋਂ ਕੋਲੀ। ਜੈਤੋ ਦੇ ਵਿੱਚ ਠਾਣਾ ਰੌਂਤੇ ਦੇ ਵਿੱਚ ਬਣਦੇ ਕੁੰਡੇ, ਟੇਸਣ ਹੈ ਲੁਧਿਆਣਾ ਤੀਵੀਂ ਪੱਟ ਵਰਗੀ ਅੱਪ ਕੰਜਰ ਦਾ ਖਾਣਾ।
ਆਪ ਕੰਜਰ ਦਾ ਖਾਣਾ ਪਟ ਵਰਗੀ, ਆਪ ਕੰਜਰ ਦਾ ਖਾਣਾ ਤੀਵੀਂ ਪਟ ਵਰਗੀ।
ਚੱਕ ਲਓ।
ਮੇਰਾ ਰਸੀ।